ਡਿੰਬ ਦਾ ਮਤਲਬ ਹੁੰਦਾ ਮੂਰਤ ਬਣ ਕੇ ਬਹਿ ਜਾਣਾ। ਡਿੰਬ ਦਾ ਮਤਲਬ ਕੀ ਹੈ? ਮੂਰਤ ਬਣ ਕੇ ਬੈਠਾ, ਬਿਲਕੁਲ ਮੂਰਤ ਬਣ ਕੇ, ਪਤਾ ਹੀ ਨਹੀਂ ਵੀ ਕੀ ਹੋ ਰਿਹਾ। ਫਿਰ ਬੋਲੋ ਰਾਗ ਰਾਗਨੀ ਡਿੰਬ ਹੋਏ ਬੈਠਾ। ਕਹਿੰਦੇ ਵੀ ਬੰਦਾ ਨਾ ਬੜੀਆਂ ਵੱਡੀਆਂ ਰਾਗਾਂ ਨੂੰ ਰਾਗਣੀਆਂ ਨੂੰ ਬੜਾ ਸੁਣਦਾ ਜੇ, ਬਹੁਤ ਸੁਣਦਾ ਜੇ। ਸਾਡੇ ਤਾਂ ਇੱਥੇ ਇਦਾਂ ਦਾ ਨਾਮ ਜਪਾਇਆ ਗਿਆ ਤਰਮਾਲੇ ਵਾਲੇ ਡਿਪਾਰਟਮੈਂਟ ਦੇ ਵੱਲੋਂ ਵੀ ਪੱਗਾਂ ਵੀ ਉਹਨੀ ਲਹਾ ਛੱਡੀਆਂ ਵੀ ਚੰਗਾ ਨਾਮ ਜਪਦੇ ਆ, ਵੀ ਇੱਧਰ ਨੂੰ ਹੋਵੋ ਉੱਧਰ ਨੂੰ ਹੋਵੋ। ਦੇਖੋ ਸੁਣਦੇ ਆ ਨਾ ਜੀ ਲੋਕ ਬਹਿ ਕੇ, ਹੋਣ ਡਿਆ ਕਿ ਨਹੀਂ ਜੀ ਕੰਮ ਹੋਣ ਡਿਆ? ਜੇ ਗੱਲ ਝੂਠ ਹੈ ਤਾਂ ਤੁਸੀਂ ਦੱਸ ਵੀ ਸਕਦੇ ਜੇ। ਹੁਣ ਰਾਗ ਰਾਗਨੀ, ਬੋਲੋ ਜੀ ਰਾਗ ਰਾਗਨੀ ਡਿੰਬ ਹੋਏ ਬੈਠਾ, ਮਤਲਬ ਪਖੰਡ ਦੀ ਮੂਰਤ ਬਣ ਕੇ ਬਹਿ ਗਿਆ, ਸੁਣਦਾ। ਕੀ ਕਰ ਰਿਹਾ ਜੀ? ਸੁਣਦਾ। ਮੈਨੂੰ ਇੱਕ ਬੜੀ ਹੈਰਾਨਗੀ ਹੋਈ ਵੀਡੀਓ ਦੇਖ ਕੇ। ਇੱਕ ਬਾਬਾ ਸਟੇਜ ਦੇ ਉੱਤੇ ਬੈਠਾ ਆ, ਸੁਣ ਕੇ ਹੁਣ ਤੁਸੀਂ ਹੱਸੋਗੇ ਵੀ। ਉਹ ਸੰਗਤਾਂ ਨੂੰ, ਭੋਲਿਆਂ ਸਿੱਖਾਂ ਨੂੰ ਪਤਾ ਜੀ ਸਟੇਜ ਤੇ ਬਹਿ ਕੇ ਕੀ ਪ੍ਰਚਾਰ ਕਰ ਰਿਹਾ ਵੀ ਮੈਂ ਬਾਬਾ ਵਡਭਾਗ ਚੰਦ ਦੇ ਨਾਲ ਨਾ ਕੁਸ਼ਤੀ ਕਰਦਾ ਰਿਹਾ, ਕੁਸ਼ਤੀ ਕਰਦਾ ਰਿਹਾ ਮੈਂ, ਔਰ ਜਦੋਂ ਅਸੀਂ ਕੁਸ਼ਤੀ ਕਰਦੇ ਸੀਗੇ ਤਾਂ ਮੈਂ ਆਹ ਕੱਛਾ ਪਾਇਆ ਹੁੰਦਾ ਸੀਗਾ। ਐਦਾਂ ਕੱਛਾ ਦਿਖਾ ਰਿਹਾ ਸਟੇਜ ਦੇ ਉੱਤੋਂ ਵੀ ਆਹ ਦੇਖੋ ਕੱਛਾ। ਹੁਣ ਗੁਰੂ ਦੀ ਹਜ਼ੂਰੀ ਵਿੱਚ ਗੁਰਮਤ ਦੀ ਜਗ੍ਹਾ ਕੱਛਿਆਂ ਦੀ ਕਥਾ ਸੁਣਾ ਰਹੇ ਨੇ ਬਾਬੇ, ਔਰ ਲੋਕ ਬੈਠੇ ਸੁਣ ਰਹੇ ਆ। ਇਕੱਲਾ ਸੁਣ ਹੀ ਨਹੀਂ ਰਹੇ, ਜਕਾਰੇ ਵੀ ਛੱਡ ਰਹੇ ਆ। ਮਤਲਬ ਉਹਨੇ ਕੱਛੇ ਦਾ ਨਾਮ ਕੀ ਲਿਆ, ਜਨਤਾ ਨੇ ਅੱਗੋਂ ਜਕਾਰਾ ਛੱਡ ਦਿੱਤਾ। ਮਤਲਬ ਆਹ ਕੰਮ ਸਾਡੇ ਨਾਲ ਹੋ ਰਿਹਾ। ਕਿਉਂ? ਕਿਉਂਕਿ ਰਾਗ ਰਾਗਨੀ ਡਿੰਬ ਹੋਏ ਬੈਠਾ ਆ ਇਕੱਲਾ। ਰਾਗ ਰਾਗਨੀ ਡਿੰਬ ਹੋਏ। ਹਿਸਟਰੀ ਵਿੱਚ ਨਾ ਬੜੀ ਜਗ੍ਹਾ ਖੜੇ ਹੋਣ ਦਾ ਜ਼ਿਕਰ ਆ। ਬੈਠਾ ਦਾ ਮਤਲਬ ਬਹਿ ਗਿਆ, ਲੇਕਿਨ ਇਤਿਹਾਸ ਵਿੱਚ ਬੜੀ ਜਗ੍ਹਾ ਖੜੇ ਹੋਣ ਦਾ ਜ਼ਿਕਰ ਆ। ਆ ਗੌਰ ਕਰਿਓ ਜਰਾ। ਗੁਰੂ ਨਾਨਕ ਸਾਹਿਬ ਭਾਈ ਮਰਦਾਨਾ ਜੀ ਨੂੰ ਕਹਿੰਦੇ ਆ ਵੀ ਭਾਈ ਮਰਦਾਨਾ ਚੱਲ ਵੇ ਪੁੱਤ ਉੱਠ ਖੜ ਹੁਣ ਤੂੰ, ਵੀ ਆਹ ਜਿਹੜਾ ਅੱਗੇ ਲੋਟਾ ਰੱਖਿਆ ਨਾ ਇਹਦਾ ਅਕਾਊਂਟ ਜਿਹੜਾ ਪਿਆ ਜੇ ਅੱਗੇ, ਇਹ ਅਕਾਊਂਟ ਚੱਕ ਕੇ ਜਰਾ ਸਾਈਡ ਦੇ ਉੱਤੇ ਕਰ ਤੂੰ। ਲੋਟਾ ਤੁਸੀਂ ਸਾਖੀ ਸੁਣਨੀ ਹੋਣੀ ਹੈ। ਹੁਣ ਜਿੱਦਾਂ ਭਾਈ ਮਰਦਾਨਾ ਜੀ ਉੱਠੇ ਉਦੋਂ ਕੀ ਹੋ ਗਿਆ ਜੀ? ਕ੍ਰਾਂਤੀ ਆ ਗਈ। ਰਾਗ ਰਾਗਨੀ ਡਿੰਬ ਹੋਏ ਬੈਠਾ। ਭਾਈ ਮਰਦਾਨਾ ਜੀ ਸਾਡੇ ਵਾਂਗ, ਮੈਂ ਇੱਕ ਸ਼ਬਦ ਵਰਤਣ ਦੀ ਇਜਾਜ਼ਤ ਦਿਓ, ਸਾਡੇ ਵਾਂਗ ਉਹ ਮੂਕ ਦਰਸ਼ਕ ਬਣ ਕੇ ਨਹੀਂ ਸੀ ਬੈਠੇ ਹੋਏ, ਬਲਕਿ ਜੋ ਦੇਖ ਰਹੇ ਉੱਥੇ ਖੜੇ ਵੀ ਹੋ ਰਹੇ ਨੇ। ਕੀ ਕਰ ਰਹੇ ਆ ਜੀ? ਖੜੇ ਹੋ ਰਹੇ, ਚੁੱਪ ਕਰਕੇ ਨਹੀਂ ਬੈਠੇ ਹੋਏ ਵੀ ਗੁਰੂ ਦੀ ਹਜ਼ੂਰੀ 'ਚ ਜੋ ਕੁਝ ਹੋ ਰਿਹਾ ਚੱਲਣ ਦਿਓ, ਵੀ ਚੁੱਪ ਕਰਕੇ ਬੈਠੇ ਰਹੋ। ਨਾ ਨਾ, ਇਹ ਕੰਮ ਨਹੀਂ ਹੋਇਆ। ਭਾਈ ਦਇਆ ਰਾਮ ਜੀ ਗਏ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਇੱਕ ਸੀਸ ਮੰਗਿਆ। ਭਾਈ ਦਇਆ ਰਾਮ ਜੀ ਬੈਠੇ ਰਹੇ ਜਾਂ ਕੀ ਹੋਏ ਜੀ? ਉਹ ਕੀ ਹੋਏ ਜੀ? ਖੜੇ ਹੋ ਗਏ। ਕਿਉਂਕਿ ਖੜੇ ਹੋਣਾ ਪੈਣਾ ਹੈ। ਜਦੋਂ ਤੱਕ ਖੜੇ ਨਹੀਂ ਹੁੰਦੇ ਉਦੋਂ ਤੱਕ ਨੋ ਹਿਸਟਰੀ, ਉਦੋਂ ਤੱਕ ਕੋਈ ਇਤਿਹਾਸ ਨਹੀਂ ਬਣੇਗਾ। ਜਦੋਂ ਤੱਕ ਆਪਾਂ ਆਪਣੇ ਆਪ ਨੂੰ ਮੁੱਖ ਰੱਖ ਕੇ ਖੜੇ ਨਹੀਂ ਹੋਵਾਂਗੇ ਉਦੋਂ ਤੱਕ ਗੱਲ ਨਹੀਂ ਬਣੇਗੀ। ਤੁਹਾਡੇ ਲਾਗੇ ਹਰਗੋਬਿੰਦਪੁਰੇ ਦੀ ਇੱਕ ਵਿਚਾਰ, ਗੁਰੂ ਹਰਗੋਬਿੰਦ ਸਾਹਿਬ ਜੀ ਦਾ ਦਰਬਾਰ ਲੱਗਿਆ, ਪੰਡਤ ਨਿਤਿਆਨੰਦ ਆਇਆ, ਦਰਬਾਰ ਲੱਗਿਆ ਹੋਇਆ ਸੀਗਾ ਤੇ ਗੁਰੂ ਸਾਹਿਬ ਨੂੰ ਆ ਕੇ ਕਹਿੰਦਾ, ਮਹਾਰਾਜ ਵੀ ਤੁਸੀਂ ਇਜਾਜ਼ਤ ਦਿਓ ਤਾਂ ਮੈਂ ਗਰੁੜ ਪੁਰਾਣ ਦੀ ਕਥਾ ਕਰ ਦਿਆਂ। ਕਾਹਦੀ ਕਥਾ ਜੀ? ਗਰੁੜ ਪੁਰਾਣ ਦੀ। ਆਪਾਂ ਇਹਨੂੰ ਵੈਸੇ ਆਪਾਂ ਕਹਿੰਦੇ ਆ ਵੀ ਇਹਨੂੰ ਨਹੀਂ ਮੰਨਦੇ ਆਪਾਂ ਗਰੁੜ ਪੁਰਾਣ ਨੂੰ, ਪਰ ਅਸੀਂ ਇਹਨੂੰ ਇਨਡਾਇਰੈਕਟਲੀ ਵਰਤ ਰਹੇ ਹਾਂ, ਇਨਡਾਇਰੈਕਟਲੀ। ਵੈਸੇ ਆਪਾਂ ਕਹਿੰਦੇ ਆ ਵੀ ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰ ਦੇ ਤੱਤੈ ਸਾਰ ਨਾ ਜਾਣੀ। ਕਿਉਂ ਤੱਤੈ ਸਾਰ ਨਾ ਜਾਣੀ? ਬੋਲੋ ਜਿਨ੍ਹਾਂ ਨੂੰ ਕੰਠ ਆ, ਤੱਤੈ ਸਾਰ ਨਾ ਜਾਣੀ ਗੁਰੂ ਬਾਝੋਂ। ਗੁਰੂ ਤੋਂ ਬਿਨਾਂ ਇਹਨਾਂ ਦੇ ਵਿੱਚ ਤੱਤ ਨਹੀਂ ਸੀਗਾ, ਗੁਰੂ ਕਰਕੇ ਇਹਨਾਂ ਦੇ ਵਿੱਚ ਕੋਈ ਤੱਤ ਦੀ ਗੱਲ ਨਹੀਂ। ਲੋ, ਜਦੋਂ ਪੰਡਤ ਨਿਤਿਆਨੰਦ ਆਇਆ ਜੇ, ਉਹਨੇ ਆ ਕੇ ਸਜੇ ਹੋਏ ਦੀਵਾਨ ਵਿੱਚ ਗਰੁੜ ਪੁਰਾਣ ਦੀ ਕੀ ਕੀਤੀ ਜੀ? ਕਥਾ ਕਰ ਦਿੱਤੀ। ਗੌਰ ਕਰਿਆ ਜੇ, ਮਨ ਰੇ ਸਰਿਓ ਨਾ ਇੱਕ ਹੈ, ਕੰਮ ਦੀ ਗੱਲ ਨਾ ਹੋਈ, ਤੂੰ ਬੈਠਾ ਹੀ ਰਹਿ ਗਿਆ, ਬਸ ਤੂੰ ਬੈਠਾ ਹੀ ਰਿਹਾ। ਮੈਂ ਤੇ ਕਈ ਵਾਰੀ ਸੋਚਦਾ ਹੁੰਨਾ ਵੀ ਸਾਡੇ ਤੇ ਮਾਨਸਿਕ ਸਥਿਤੀ ਇਦਾਂ ਦੀ ਬਣ ਗਈ ਹੈ ਵੀ ਅਸੀਂ ਇਹ ਗੱਲ ਕਹਿ ਦਿੰਦੇ ਹਾਂ ਵੀ ਆਪਾਂ ਨੂੰ ਕੀ ਹੈ ਜੀ, ਸਾਨੂੰ ਕੀ ਹੈ, ਉਹਨਾਂ ਦਾ ਕੰਮ ਹੈ ਜੋ ਮਰਜ਼ੀ ਉਹ ਜਾਣਨ। ਭਲਿਓ ਇੱਕ ਵਾਰ ਦਿਲੋਂ ਸੋਚੋ, ਅੰਦਰੋਂ ਸੋਚੋ, ਕਿਤੇ ਇਹ ਗੱਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸੋਚ ਲੈਂਦੇ ਜੀ। ਜਰਾ ਸੋਚ ਕੇ ਤਾਂ ਵੇਖੋ ਤੁਸੀਂ ਵੀ ਆਪਾਂ ਕੀ ਲੈਣਾ, ਉਹ ਆਏ ਨੇ ਪਹਾੜੀ ਰਾਜੇ, ਉਹ ਕਹਿੰਦੇ ਮਹਾਰਾਜ ਤੁਸੀਂ ਬਾਟਾ ਆਪਣਾ ਸਾਨੂੰ ਨਾ ਅਲੱਗ ਅੰਮ੍ਰਿਤ ਛਕਾਓ। ਜਦੋਂ ਇਤਿਹਾਸ ਪੜਾਂਗੇ, ਜਦੋਂ ਤੱਕ ਗੁਰੂ ਮਹਾਰਾਜ ਨੇ ਬਾਣੀ ਅੰਮ੍ਰਿਤ ਨਹੀਂ ਛਕਾਇਆ ਸੀਗਾ, ਗੁਰਬਾਣੀ ਦਾ ਅੰਮ੍ਰਿਤ, ਉਸ ਵੇਲੇ ਤੱਕ ਗੌਰ ਕਰਿਓ ਪਹਾੜੀ ਰਾਜੇ ਬਿਲਕੁਲ ਗੁਰੂ ਸਾਹਿਬ ਨਾਲ ਸੈਟੀਸਫਾਈ ਸੀਗੇ। ਗੁਰੂ ਸਾਹਿਬ ਜਾਂ ਉਹਨਾਂ ਪਹਾੜੀ ਰਾਜਿਆਂ ਦੀ ਆਪਸ ਵਿੱਚ ਜੰਗ ਕਿਉਂ ਹੋਈ? ਕਿਉਂਕਿ ਬਾਪੂ ਨੇ ਕਿਹਾ ਵੀ ਆਪਾਂ ਬਾਟਾ ਅਲੱਗ ਨਹੀਂ ਕਰਨਾ, ਆਪਾਂ ਕੀ ਆਪਾਂ ਬਾਟਾ ਅਲੱਗ ਨਹੀਂ ਕਰਨਾ। ਗੁਰੂ ਸਾਹਿਬ ਕਹਿੰਦੇ ਆਪਾਂ ਕੀ ਲੈਣਾ, ਇਹਨਾਂ ਨੂੰ ਛਕਾ ਦਿਓ ਬਾਟਾ ਅਲੱਗ ਕਰਕੇ। ਗੁਰੂ ਸਾਹਿਬ ਨੇ ਥੋੜ੍ਹੀ ਇਹ ਗੱਲ ਸੋਚੀ ਹੈ। ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ, ਉਹ ਉੱਥੇ ਜਰਨੈਲੀ ਸੜਕ ਦੇ ਉੱਤੇ ਖੜੇ ਹੋਏ ਸੋਚਦੇ ਵੀ ਸਿੱਖਾਂ ਦਾ ਨਾਮ ਲੈ ਕੇ ਗੱਲ ਹੋਈ ਹੈ, ਵੀ ਸਾਨੂੰ ਕੀ ਹੈ ਜੀ, ਵੀ ਜੇ ਸਿੱਖ ਖਤਮ ਹੋ ਗਏ ਆ। ਪਰ ਉਹਨਾਂ ਨੇ ਸਾਨੂੰ ਹੈ ਨਹੀਂ ਗੱਲ ਕੀਤੀ ਵੀ ਸਾਨੂੰ ਕੀ ਹੈ, ਉਹਨਾਂ ਨੇ ਕਿਹਾ ਵੀ ਸਾਨੂੰ ਹੀ ਹੈ। ਉਹਨਾਂ ਨੇ ਕੀ ਸੋਚਿਆ ਜੀ? ਸਾਨੂੰ ਹੀ ਹੈ, ਸਾਡਾ ਕੰਮ ਆ, ਸਾਡੇ ਨਾਲ ਸਿੰਘ ਲਫ਼ਜ਼ ਜੁੜਿਆ, ਉਹ ਸਾਡੇ ਨਾਲ ਕੌਰ ਲਫ਼ਜ਼ ਜੁੜਿਆ, ਅਸੀਂ ਡੇਰਿਆਂ ਤੇ ਜਾਂਦੇ ਚੰਗੇ ਲੱਗਦੇ ਆ, ਅਸੀਂ ਕਹਿੰਦੇ ਵੀ ਸਾਨੂੰ ਕੀ ਹੈ, ਆਪਾਂ ਨੂੰ ਕੀ ਹੈ। ਉਹ ਆਇਆ ਜੀ, ਉਹਨੇ ਆ ਕੇ ਗਰੁੜ ਪੁਰਾਣ ਦੀ ਕਥਾ ਸ਼ੁਰੂ ਕਰ ਦਿੱਤੀ। ਜਦੋਂ ਗਰੁੜ ਪੁਰਾਣ ਦੀ ਕਥਾ ਕਰਨ ਡਿਆ ਨਾ ਉਹ, ਤੇ ਵਿੱਚ ਉਹ ਕਹਿੰਦਾ ਵੀ ਵੈਤਰਨੀ ਨਦੀ ਆਉਂਦੀ ਆ, ਬੜਾ ਹਨੇਰਾ ਹੁੰਦਾ ਹੈ, ਜਿਹੜਾ ਮ੍ਰਿਤਕ ਪ੍ਰਾਣੀ ਡੈੱਡ ਬੋਡੀ ਆ ਉਹਨੂੰ ਥੱਲੇ ਲਾਹ ਲਓ, ਫਿਰ ਉਹਦੇ ਹੱਥ ਦੇ ਉੱਤੇ ਦੀਵਾ ਜਗਾਓ, ਜੇ ਦੀਵਾ ਬੁਝ ਗਿਆ, ਮਰਨ ਤੋਂ ਪਹਿਲਾਂ ਬੁਝ ਗਿਆ, ਫਿਰ ਜਾ ਕੇ ਜੌਆਂ ਦੇ ਆਟੇ ਦਾ ਦੀਵਾ ਜਗਾਓ। ਮਤਲਬ ਕਾਈਂਡ ਆਫ ਕਈ ਤਰ੍ਹਾਂ ਦੀ ਉਹਨੇ ਮਰਿਆਦਾ ਦੱਸੀ। ਜਦੋਂ ਕਥਾ ਕਰਕੇ ਹਟਿਆ ਨਾ, ਹੁਣ ਸਿੱਖ ਜਿਹੜੇ ਸਨ ਉਹਨਾਂ ਨੂੰ ਆ ਸ਼ਬਦ ਸੀਗੇ ਯਾਦ। ਜਿਹੜਾ ਖਾਲਸਾ ਆ ਉਹ ਇਕੱਲਾ ਚੁੱਪ ਕਰਕੇ ਨਹੀਂ ਬੈਠਾ ਰਹਿੰਦਾ, ਉਹ ਭਲਾ ਕੀ ਕਰਦਾ ਜੀ? ਖੜਾ ਹੋ ਜਾਂਦਾ। ਕੀ ਕਰਦਾ ਜੀ ਉਹ? ਖੜਾ ਹੁੰਦਾ ਜੀ ਉਹ। ਗੌਰ ਕਰਿਆ ਜੀ। ਤੇ ਜਿਹੜੇ ਜਿਹੜੇ ਖੜੇ ਹੁੰਦੇ ਆ ਨਾ, ਇਤਿਹਾਸ ਫਿਰ ਉਹਨਾਂ ਦਾ ਹੀ ਸਿਰਜਿਆ ਜਾਂਦਾ। ਜਿਹੜੇ ਬੈਠੇ ਰਹਿੰਦੇ ਨੇ ਨਾ ਬੈਠੇ, ਉਹਨਾਂ ਨੂੰ ਦਰਿਆ ਤੂਫਾਨ ਸਭ ਹੜਾ ਕੇ ਨਾਲ ਲੈ ਜਾਂਦੇ ਨੇ। ਜਿਹੜੇ ਖੜੇ ਹੋ ਗਏ ਉਹਨਾਂ ਦੀ ਕੀ ਬਣਦੀ ਹੈ? ਹਿਸਟਰੀ ਬਣ ਜਾਂਦੀ ਹੈ। ਇੱਕ ਗੁਰੂ ਦਾ ਪਿਆਰਾ ਉੱਠਿਆ, ਕਹਿਣ ਲੱਗਾ ਪੰਡਤ ਨਿਤਿਆਨੰਦ ਜੀ, ਬਈ ਤੁਸੀਂ ਗੱਲ ਕੀਤੀ ਆ ਵੀ ਤਿੰਨ ਸੌ ਪੈਂਹਠ ਦਿਨ ਲੱਗਦੇ ਨੇ ਬੰਦੇ ਨੂੰ ਵੈਤਰਨੀ ਨਦੀ ਵਿੱਚੋਂ ਬਾਹਰ ਜਾਣ ਲਈ। ਔਰ ਦੂਸਰੀ ਗੱਲ ਇਹ ਵੀ ਵੈਤਰਨੀ ਨਦੀ ਵਿੱਚੋਂ ਲੰਘਣ ਵਾਸਤੇ ਗਊ ਵੀ ਚਾਹੀਦੀ ਹੈ। ਤੀਸਰੀ ਗੱਲ ਵੀ ਉੱਥੇ ਲਾਈਟ ਨਹੀਂ ਹੈਗੀ, ਤਿੰਨ ਸੌ ਪੈਂਹਠ ਦਿਨ ਤਿੰਨ ਸੌ ਪੈਂਹਠ ਦੀਵੇ ਜਗਾਣੇ ਪੈਂਦੇ ਨੇ। ਤਿੰਨ ਸੌ ਪੈਂਹਠ ਕੀ ਕਰਨਾ ਪੈਂਦਾ ਜੀ? ਦੀਵੇ ਜਗਾਣੇ ਪੈਂਦੇ ਆ। ਵੀ ਉੱਥੇ ਜਿਹੜੀ ਜਿਹੜਾ ਹਵਾਈ ਜਹਾਜ਼ ਜਾਂਦਾ ਉਹਦੇ ਵਿੱਚ ਲਾਲਟਨ ਨਹੀਂ ਲੱਗੀ ਹੁੰਦੀ, ਪਤਾ ਨਹੀਂ ਜਾਂਦਾ ਹੋਊਗਾ ਜੀ ਕੋਈ, ਵੀ ਉਹਦੇ ਅੱਗੇ ਲਾਈਟਾਂ ਨਹੀਂ ਹੈਗੀਆਂ, ਵੀ ਸਾਨੂੰ ਦੀਵੇ ਜਗਾਣੇ ਪੈਂਦੇ ਆ। ਕਹਿਣ ਲੱਗਾ ਪੰਡਤ ਨਿਤਿਆਨੰਦ ਜੀ, ਇਹ ਤਿੰਨ ਸੌ ਪੈਂਹਠ ਦਿਨ ਤਾਂ ਤੁਹਾਡੇ ਲੱਗਦੇ ਹੋਣਗੇ, ਸਾਡੇ ਬਾਪੂ 'ਚ ਇੰਨੀ ਤਾਕਤ ਆਈ ਤੇ ਇੱਕ ਮਹੀਨੇ 'ਚ ਜਾ ਵੜੀਏ ਉੱਥੇ, ਸਾਨੂੰ ਤਿੰਨ ਸੌ ਪੈਂਹਠ ਦਿਨਾਂ ਦੀ ਲੋੜ ਹੀ ਕੋਈ ਨਹੀਂ, ਕਿਉਂਕਿ ਅਸੀਂ ਬਾਈਪਾਸ ਥੋੜ੍ਹੀ ਜਾਣਾ ਹੈ। ਅਸੀਂ ਕੌਣ ਆ ਜੀ? ਖਾਲਸੇ, ਜਿਹੜੇ ਮਨ ਰੇ ਸਰਿਓ ਨਾ ਇੱਕ ਹੈ, ਅਸੀਂ ਹੋਰ ਹੋਰ ਤੇ ਕੰਮ ਕਰਨ ਵਾਲੇ ਨਹੀਂ, ਸਾਡਾ ਸੰਬੰਧ ਸਿੱਧਾ ਹੀ ਰੱਬ ਦੇ ਨਾਲ ਆ। ਜਾਨੂੰ ਇੱਕ ਗੁਰੂ ਦਾ ਪਿਆਰਾ ਹੋਰ ਉੱਠ ਖੜਿਆ, ਉਹ ਪਤਾ ਜੀ ਕਹਿੰਦਾ, ਕਹਿਣ ਲੱਗਾ ਪੰਡਤ ਜੀ ਮਹੀਨਾ ਵੀ ਬਹੁਤ ਜ਼ਿਆਦਾ ਆ, ਆਪਾਂ ਤੇ ਜੀ ਵੀਹਾਂ ਦਿਨਾਂ ਵਿੱਚ ਜਾ ਵੜੀਏ, ਲੰਘ ਜਾਈਏ ਰਸਤਾ। ਪੰਡਤ ਬੜਾ ਹੈਰਾਨ ਹੋਇਆ, ਕਹਿਣ ਲੱਗਾ ਇਹਨਾਂ ਦੀ ਟ੍ਰੇਨ ਬੜੀ ਫਾਸਟ ਚੱਲਦੀ ਜੇ, ਇਹ ਕਿਹੜੀ ਟ੍ਰੇਨ ਦੇ ਵਿੱਚ ਬੈਠਣ ਵਾਲੇ ਹੋਣਗੇ। ਹਜੇ ਉਹਨੇ ਵੀਹ ਦਿਨ ਕਿਹਾ ਸੀਗਾ, ਜਾਨੂੰ ਇੱਕ ਹੋਰ ਉੱਠ ਖੜਿਆ। ਦੇਖੋ ਗੌਰ ਕਰਿਆ ਜੇ, ਵਿਸ਼ਾ ਆ ਮਨ ਰੇ ਸਰਿਓ ਨਾ ਇੱਕ ਹੈ, ਤੇ ਉਹ ਕਾਰਜ ਕਿਹੜੇ? ਰਾਗ ਰਾਗਨੀ ਡਿੰਬ ਹੋਏ ਬੈਠਾ। ਬੈਠਦੇ ਨਹੀਂ ਹੈਗੇ ਖਾਲਸੇ, ਖਾਲਸਾ ਕਦੀ ਨਹੀਂ ਬੈਠਦਾ। ਚੁੱਪ ਕਰਕੇ ਬੈਠ ਜਾਣਾ ਤੇ ਜੀ ਖਾਲਸੇ ਦਾ ਕੰਮ ਨਹੀਂ ਹੈਗਾ। ਖਾਲਸੇ ਦਾ ਕੰਮ ਕੀ ਹੈ? ਚੁੱਪ ਕਰਕੇ ਬੈਠਣ ਦਾ ਨਹੀਂ ਹੈਗਾ। ਜਿੱਥੇ ਜ਼ੁਲਮ ਹੋਇਆ, ਜ਼ਬਰ ਹੋਇਆ, ਜ਼ਿਆਦਤੀ ਹੋਈ, ਉੱਥੇ ਤੁਸੀਂ ਆਵਾਜ਼ ਜ਼ਰੂਰ ਉਠਾਓ ਆਪਣੇ ਘਰ ਦੇ ਵਿੱਚ ਬੈਠੇ। ਆ ਮੇਰੇ ਨੌਜਵਾਨ ਵੀਰ ਬੈਠੇ ਜੇ, ਭਲਿਓ, ਅੱਜ ਉਹ ਇੱਕ ਗਾਇਕ ਧੀਆਂ ਭੈਣਾਂ ਦੇ, ਮਾਫ ਕਰਿਆ ਜੇ, ਅੰਗਾਂ ਦੇ ਨਾਮ ਲੈ ਲੈ ਕੇ ਪੰਜਾਬ ਦੀ ਹਿੱਕ ਉੱਤੇ ਬਹਿ ਕੇ ਉਹ ਗਾਣੇ ਗਾਉਂਦੇ ਨੇ, ਹਿੱਕ ਦੇ ਉੱਤੇ ਬਹਿ ਕੇ ਵੀ ਆਹ ਕਰ ਦਿੱਤਾ, ਉਹ ਕਰ ਦਿੱਤਾ। ਹੁਣ ਮੈਂ ਗੱਲ ਉਧਰ ਨੂੰ ਨਾ ਲਿਜਾਵਾਂ, ਪਰ ਅਸੀਂ ਰਾਗ ਰਾਗਨੀ ਡਿੰਬ ਹੋਏ, ਅਸੀਂ ਬੈਠੇ ਹਾਂ, ਵੀ ਆਰ ਸਾਇਲੈਂਟ ਹੇਅਰ, ਅਸੀਂ ਇੱਥੇ ਬਿਲਕੁਲ ਚੁੱਪ ਹੀ ਵੱਟੀ ਹੋਈ ਹੈ। ਕਿਉਂ? ਕਿਉਂਕਿ ਅਸੀਂ ਸੋਚਦੇ ਹਾਂ ਵੀ ਸਾਨੂੰ ਕੀ ਹੈ। ਨਹੀਂ ਭਲਿਓ, ਜਦੋਂ ਤੁਹਾਡੇ ਨਾਲ ਸਿੰਘ ਲਫ਼ਜ਼ ਲੱਗ ਗਿਆ ਨਾ, ਜਦੋਂ ਕੌਰ ਲਫ਼ਜ਼ ਲੱਗ ਗਿਆ, ਫਿਰ ਸਾਨੂੰ ਹੀ ਹੋਣਾ ਚਾਹੀਦਾ, ਫਿਰ ਜਿਹੜਾ ਫਰਕ ਪੈਣਾ ਚਾਹੀਦਾ। ਆਹ ਦੇਖ ਲਓ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਆ ਪੜ੍ਹਿਆ ਹੋਣਾ ਤੁਸੀਂ ਨੈੱਟ ਦੇ ਉੱਤੇ, ਉੱਥੇ ਚਲਾਈ ਨਾ ਕਰੇਨ ਅਗਲਿਆਂ ਨੇ, ਚਲਾਈ ਕਿ ਜੀ ਨਹੀਂ ਚਲਾਈ? ਤੇ ਹੁਣ ਆਪਾਂ ਕਹੀਏ ਵੀ ਸਾਨੂੰ ਕੀ ਹੈ, ਜਿਨ੍ਹਾਂ ਨੇ ਚਲਾਈ ਹੈ ਉਹ ਕਹਿਣ ਵੀ ਸਾਨੂੰ ਕੀ ਹੈ, ਉਹ ਕਹਿਣੇ ਗੱਲ। ਜਿਨ੍ਹਾਂ ਦੇ ਕਰਕੇ ਬਾਪੂ ਨੇ ਉੱਥੇ ਜਾ ਕੇ ਚਾਂਦਨੀ ਚੌਂਕ ਵਿੱਚ ਸੀਸ ਦਿੱਤਾ ਜੇ, ਤੇ ਗੌਰ ਕਰਿਓ ਉਹ ਕਹਿਣ ਵੀ ਸਾਨੂੰ ਕੀ ਗੱਲ ਆ, ਗੱਲ ਸਮਝ ਵਿੱਚ ਆਉਂਦੀ ਹੈ। ਲੇਕਿਨ ਅਸੀਂ ਆਹ ਗਾਤਰਾ ਪਾਇਆ ਹੋਵੇ, ਦਸਤਾਰ ਬੰਨ੍ਹੀ ਹੋਵੇ, ਫਿਰ ਸਾਡੀ ਜ਼ਬਾਨ ਚੋਂ ਨਿਕਲ ਜਾਵੇ ਸਾਨੂੰ ਕੀ ਹੈ। ਤੇ ਜੇ ਸਾਨੂੰ ਕੀ ਨਹੀਂ ਹੈਗਾ ਨਾ, ਫਿਰ ਬਾਪੂ ਕਹਿੰਦਾ ਵੀ ਰਾਗ ਰਾਗਨੀ ਡਿੰਬ ਹੋਏ, ਫਿਰ ਆਪਾਂ ਬੈਠੇ ਹੋਏ ਆ ਜੀ। ਫਿਰ ਕੀ ਕਰਕੇ ਬੈਠੇ ਹੋਏ ਆ? ਕਦੀ ਖਾਲਸੇ ਦੇ ਦਰਬਾਰ ਵਿੱਚ ਹਿੰਦੂ ਭਰਾ ਆਉਂਦੇ ਸਨ ਵੀ ਜੱਸਾ ਸਿੰਘ ਆਹਲੂਵਾਲੀਆ ਜੀ, Ahluwalia is not caste, Ahluwalia ਕੋਈ ਕਾਸਟ ਨਹੀਂ ਜੀ ਹੈਗੀ। ਆਹਲੂਵਾਲੀਆ ਦਾ ਮਤਲਬ ਇਹ ਨੇਮ ਆਫ ਵਿਲੇਜ, ਇਹ ਇੱਕ ਪਿੰਡ ਦਾ ਨਾਮ ਹੈ। Ramgarhia is not caste, Ramgarhia ਕੋਈ ਕਾਸਟ ਨਹੀਂ ਹੈਗੀ। ਇਹ ਕੀ ਹੈ ਜੀ? ਰਾਮਗੜ੍ਹ ਕਿਲੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਰਾਮਗੜ੍ਹੀਏ ਕਿਹਾ ਜਾਂਦਾ ਸੀ। ਸੰਖੇਪ ਜਿਹੀ ਬੇਨਤੀ, ਰਾਮਗੜ੍ਹ ਕਿਲਾ ਬਣਿਆ, ਉਹਦੇ ਵਿੱਚ ਰਹਿਣ ਵਾਲੇ ਜਿਹੜੇ ਵੀਰ ਸਨ ਉਹਨਾਂ ਨੂੰ ਕੀ ਕਿਹਾ? ਰਾਮਗੜ੍ਹੀਏ। ਰਾਮਗੜ੍ਹੀਆ ਕੋਈ ਕਾਸਟ ਨਹੀਂ ਹੈਗੀ। ਸਾਡੇ ਐਵੇਂ ਆਪਾਂ ਤਾਂ ਫਾਂ ਚੜੇ ਰਹਿੰਦੇ ਵੀ ਆਪਾਂ ਰਾਮਗੜ੍ਹੀਏ, ਆਪਾਂ ਜੱਟ ਆ, ਆਪਾਂ ਧਿਮਕਣੇ ਆ। ਸਿੰਘ ਕੌਰ ਅਖਵਾਣ ਤੋਂ ਵੱਡਾ ਕੋਈ ਲਫ਼ਜ਼ ਨਹੀਂ ਹੁੰਦਾ ਜੀ। ਕਦੀ ਹਿੰਦੂ ਵੀਰਾਂ ਦੇ ਵਿੱਚੋਂ ਲੋਕ ਆਂਦੇ ਸਨ ਵੀ ਸਾਡੀਆਂ ਧੀਆਂ ਭੈਣਾਂ ਨੂੰ ਅਬਦਾਲੀ ਚੱਕ ਕੇ ਲੈ ਗਿਆ, ਖਾਲਸਾ ਉਸ ਵੇਲੇ ਕਹਿੰਦਾ ਸੀਗਾ ਵੀ ਸਾਨੂੰ ਕੀ ਹੈ? ਕਿਹਾ ਜੀ ਕਦੀ ਖਾਲਸੇ ਨੇ? ਬਲਕਿ ਖਾਲਸਾ ਕਹਿੰਦਾ ਸੀਗਾ ਵੀ ਵੀਰੋ ਤੁਸੀਂ ਘਰ ਜਾਓ, ਤੁਹਾਡੀਆਂ ਧੀਆਂ ਤੇ ਸਾਡੀਆਂ ਧੀਆਂ ਕੀ ਹੈ? ਇੱਕੋ ਜਿਹੀਆਂ, ਸਾਡੇ ਮਨ ਵਿੱਚ ਕੋਈ ਫਰਕ ਨਹੀਂ, ਕਿਉਂਕਿ ਗੁਰੂ ਦਾ ਸਾਨੂੰ ਹੁਕਮ ਆ, ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕਉ। ਸਾਨੂੰ ਕੋਈ ਫਰਕ ਨਹੀਂ, ਸਾਡੇ ਵਾਸਤੇ ਨਾ ਬੈਰੀ ਹੈ ਕੋਈ, ਨਾ ਕੋਈ ਬੇਗਾਨਾ ਹੈ, ਅਸੀਂ ਇੱਕੋ ਜਿਹੇ ਹਾਂ। ਉਸ ਵੇਲੇ ਵੀ ਖਾਲਸਾ ਹਟਦਾ ਰਿਹਾ। ਜਦੋਂ ਸਿੱਖਾਂ ਨੇ ਕਿਹਾ ਨਾ ਵੀ ਵੀਹ ਦਿਨ ਚ ਅਸੀਂ ਪਾਰ ਕਰ ਜਾਂਦੇ ਹਾਂ, ਉਹਦੇ ਤੋਂ ਬਾਅਦ ਵਿੱਚ ਨਾ ਇੱਕ ਸਿੱਖ ਹੋਰ ਉੱਠਿਆ, ਕਹਿੰਦਾ ਪੰਡਤ ਨਿਤਿਆਨੰਦ ਜੀ ਵੀਹ ਦਿਨ ਵੀ ਬੜੇ ਜ਼ਿਆਦਾ ਨੇ। ਪੰਡਤ ਹੁਣ ਬੜਾ ਹੈਰਾਨ ਹੋਇਆ, ਪੰਡਤ ਜਿਹੜਾ ਨਾ ਉਹ ਬੜਾ ਹੈਰਾਨ ਹੋਇਆ, ਕਹਿੰਦਾ ਕਿੱਥੇ ਤੀਹ ਦਿਨ ਹੋ ਗਏ, ਹੁਣ ਵੀਹ ਦਿਨ ਹੋ ਗਏ। ਉਹ ਕਹਿਣ ਲੱਗਾ ਫਿਰ ਕੀ ਕਰਦੇ ਆ ਤੁਸੀਂ? ਕਹਿਣ ਲੱਗਾ ਅਸੀਂ ਤੇ ਅੱਖ ਪਝਕਦਿਆਂ ਹੀ ਸਾਰਾ ਕੁਝ ਫਤਿਹ ਕਰ ਜਾਂਦੇ ਹਾਂ। ਜਿਹੜਾ ਗੁਰੂ ਦਾ ਖਾਲਸਾ ਹੈ ਨਾ, ਅਸੀਂ ਤੇ ਅੱਖ ਪਝਕਦਿਆਂ ਹੀ ਸਾਰਾ ਕੁਝ ਫਤਿਹ ਕਰ ਜਾਂਦੇ ਹਾਂ। ਅਸੀਂ ਇਸ ਰਾਹ ਤੇ ਨਹੀਂ ਤੁਰਨਾ ਜਿਹੜੇ ਰਾਹ ਦੀ ਪੰਡਤ ਜੀ ਤੁਸੀਂ ਗੱਲ ਕਰਦੇ ਆ ਨਾ, ਸਾਡੇ ਬਾਪੂ ਦਾ ਸਾਨੂੰ ਹੁਕਮ ਆ। ਕੀ ਹੁਕਮ ਆ ਜੀ? ਪੰਡਤ ਮੁੱਲਾ ਛਾਡੇ ਦੋ, ਪੰਡਤ ਮੁੱਲਾ ਛਾਡੇ ਦੋ। ਪੰਡਤ ਮੁੱਲਾ ਛਾਡੇ ਦੋ, ਪੰਡਤ ਮੁੱਲਾ ਛਾਡੇ ਦੋ। ਕਹਿੰਦੇ ਵੀ ਚਾਹੇ ਪੰਡਤ ਹੋਵੇ ਤੇ ਚਾਹੇ ਹੋਵੇ ਮੁੱਲਾ, ਅਸੀਂ ਛੱਡ ਦਿੱਤਾ ਇਹਨਾਂ ਨੂੰ। ਅਸੀਂ ਕੀ ਕਰ ਦਿੱਤਾ? ਛੱਡ ਦਿੱਤਾ। ਜਰਾ ਗੌਰ ਕਰਿਓ ਵੀ ਵਾਕਿਆ ਛੱਡ ਦਿੱਤਾ ਹੈ। ਅੱਜ ਜਦੋਂ ਸਾਡੇ ਘਰਾਂ ਵਿੱਚ ਕੋਈ ਪ੍ਰਾਣੀ ਕਾਲਵਸ ਹੁੰਦਾ ਜੀ, ਉਦੋਂ ਕੀ ਆਪਾਂ ਉਹਨਾਂ ਨੂੰ ਮੰਜੇ ਤੋਂ ਥੱਲੇ ਨਹੀਂ ਲਾਉਂਦੇ? ਕੀ ਉਦੋਂ ਆਪਾਂ ਉਹਨਾਂ ਕੋਲ ਕਾਹਨਾ ਨਹੀਂ ਰੱਖਦੇ? ਉਸ ਵੇਲੇ ਕੀ ਹੈ ਜੀ, ਕਾਹਨਾ ਰੱਖਿਆ ਜਾਂਦਾ ਕਿ ਨਹੀਂ ਰੱਖਿਆ ਜਾਂਦਾ? ਉਹਦੇ ਕੋਲ ਦੀਵਾ ਜਗਾਣਾ, ਫਿਰ ਉਹਨੂੰ ਗੁਰਦੁਆਰੇ ਲੈ ਆਓ, ਹੁਣ ਇਹਦਾ ਸਿਰ ਨੂੰ ਕਰ ਦਿਓ, ਲੱਤਾਂ ਤਾਂਹ ਨੂੰ ਕਰ ਦਿਓ, ਇੱਧਰ ਨੂੰ ਕਰ ਦਿਓ, ਹੁੰਦਾ ਕਿ ਨਹੀਂ ਜੀ ਹੁੰਦਾ? ਜਦੋਂ ਆਪਾਂ ਇਹ ਕੰਮ ਕਰ ਲੈਂਦੇ ਆ, ਉਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਨਹੀਂ ਮੰਨਦੇ, ਉਦੋਂ ਆਪਾਂ ਗਰੁੜ ਪੁਰਾਣ ਨੂੰ ਫੋਲੋ ਕਰ ਰਹੇ ਹੁੰਦੇ ਆ। ਕਿਹਦੀ ਮੰਨ ਰਹੇ ਹੁੰਦੇ ਆ ਜੀ? ਤੇ ਗਰੁੜ ਪੁਰਾਣ ਸਾਡਾ ਕੋਈ ਮਾਫ ਕਰਿਓ ਤਾਇਆ ਨਹੀਂ ਲੱਗਦਾ ਵੀ ਉਹਦੀ ਆਪਾਂ ਗੱਲ ਮੰਨਣੀ। ਗਰੁੜ ਪੁਰਾਣ ਨਾਲ ਸਾਡਾ ਕੁਝ ਨਹੀਂ ਜੀ ਲੱਗਦਾ। ਸਾਡੇ ਵਾਸਤੇ ਸਭ ਕੁਝ ਕੀ ਹੈ? ਬੋਲੋ ਜੀ, ਮੈਂ ਗੁਰਬਾਣੀ।
ਆਧਾਰ ਹੈ। ਮੇਰੀ ਜ਼ਿੰਦਗੀ ਦਾ ਬੇਸ ਓਨਲੀ ਗੁਰਬਾਣੀ ਹੈ। ਸਿਰਫ ਤੇ ਸਿਰਫ ਕੀ ਹੈ ਜੀ? ਗੁਰਬਾਣੀ। ਕੇਵਲ ਤਾਂ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਦਾ ਸਿਧਾਂਤ ਮੇਰੇ ਵਾਸਤੇ ਦੁਨੀਆ ਦੀ ਸਭ ਤੋਂ ਵੱਡੀ ਮਰਿਆਦਾ ਹੈ। ਕੇਵਲ ਤਾਂ ਕੇਵਲ ਇਹੀਓ ਮੇਰੇ ਵਾਸਤੇ ਸਾਰਾ ਕੁਝ ਹੈ। ਬਾਬਾ ਕਬੀਰ ਜੀ ਕਹਿਣ ਲੱਗੇ, ਭੋਲੇ ਭਾਲੇ ਲੋਕ ਕੀ ਕਰਦੇ ਨੇ? ਇਹ ਦੇਖਦੇ ਨੇ ਰਾਗ ਰਾਗਨੀ ਡਿੰਬ ਹੋਏ ਬੈਠਾ, ਅਸੀਂ ਚੁੱਪ ਕਰਕੇ ਬੈਠੇ ਰਹਿੰਦੇ। ਨਹੀਂ ਭਲਿਓ, ਚੁੱਪ ਨਹੀਂ, ਚੁੱਪ ਕੀਤਿਆਂ ਮਸਲਾ ਹੱਲ ਨਹੀਂ ਜੇ ਹੋਣ ਵਾਲਾ। ਗੁਰੂ ਨੇ ਪਤਾ ਕੀ ਕਿਹਾ ਬਾਣੀ ਅੰਦਰ? ਮਹਾਰਾਜ ਕਹਿੰਦੇ ਵੀ ਜਬ ਲਗ ਦੁਨੀਆ ਰਹੀਐ ਨਾਨਕ, ਭਲਿਆ ਜਦੋਂ ਤੱਕ ਤੂੰ ਦੁਨੀਆ ਵਿੱਚ ਰਹਿਣਾ, ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ। ਆ ਬੋਲੋ ਜੀ ਸਾਰਿਆਂ ਨੇ, ਕਿਛ ਸੁਣੀਐ, ਕੁਝ ਸੁਣੋ ਵੀ। ਕੀ ਕਰੋ ਜੀ? ਸੁਣਨਾ ਬੜਾ ਜ਼ਰੂਰੀ ਹੈ। ਫਿਰ ਬੋਲੋ ਕਿਛ ਸੁਣੀਐ ਕਿਛ ਕਹੀਐ, ਕੁਝ ਕਹਿਣਾ ਵੀ ਹੈ ਤੇ ਕੁਝ ਚੁੱਪ ਹੋਣ ਨੂੰ ਨਹੀਂ ਗੁਰਬਾਣੀ ਤੁਹਾਨੂੰ ਕਹਿੰਦੀ। ਗੁਰੂ ਸਾਹਿਬ ਕੀ ਕਹਿੰਦੇ ਨੇ? ਚੁੱਪ ਨਹੀਂ ਜੇ ਹੋਣਾ, ਬਲਕਿ ਗੁਰੂ ਦਾ ਹੁਕਮ ਆ, ਬੋਲ ਸੋ ਧਰਮੜੀਆ, ਬੋਲ ਸੋ ਉਹ ਰੱਬ ਦਿਆ ਪਿਆਰਿਆ, ਧਰਮ ਨੂੰ ਮੰਨਣ ਵਾਲਿਆ, ਉਹ ਬੋਲਿਆ ਕਰ ਬਈ। ਆ ਵਿੱਚੋਂ ਇੱਕ ਸਿੰਘ ਨੇ ਆ ਦਾੜੀ ਰੱਖਣ ਵਾਲੇ ਨੂੰ ਵੀ ਮਿੱਤਰਾਂ ਨੇ ਮੁੱਛ ਰੱਖੀ ਆ, ਉਹਨੇ ਗਾਇਆ ਚ ਗਾਣਾ, ਉਹਨੂੰ ਬੜਾ ਵਧੀਆ ਉਹਨੇ ਰਿਪਲਾਈ ਕੀਤਾ ਜੀ। ਮੈਂ ਬੇਨਤੀ ਕਰਾਂ ਵੀ ਸਰਦਾਰਾਂ ਦਿਆਂ ਪੁੱਤਾਂ ਨੇ ਉਹਨਾਂ ਵਿੱਚੋਂ ਕੀ ਇੱਕ ਹੀ ਬੰਦਾ ਉੱਠਿਆ ਉਹਨੂੰ ਰਿਪਲਾਈ ਕਰਨ ਵਾਲਾ? ਬਾਕੀ ਕਿੱਥੇ ਸੀਗੇ ਜੀ? ਬਾਕੀ ਕਿੱਥੇ ਸੀਗੇ? ਕਿ ਅਸੀਂ ਸਿਰਫ ਮੇਰੇ ਵੀਰੋ ਕੀ ਆਪਣੇ ਮੋਟਰਸਾਈਕਲ ਤੇ ਟਰੈਕਟਰ ਦੇ ਉੱਤੇ ਲਾ ਕੇ ਗੁਰੂ ਮਹਾਰਾਜ ਦਾ ਨਿਸ਼ਾਨ ਸਾਹਿਬ ਕੀ ਮਸਲੇ ਹੱਲ ਹੋ ਜਾਣਗੇ? ਨਹੀਂ ਭਲਿਓ। ਅੱਜ ਤੁਹਾਡੇ ਕੋਲ ਮੀਡੀਆ ਆ, ਉਹ ਵੀਰ ਨੇ ਮੀਡੀਆ ਵਰਤਿਆ ਨਾ, ਵਰਤਿਆ ਕਿ ਨਹੀਂ ਜੀ ਵਰਤਿਆ ਉਹਨੇ ਮੀਡੀਆ? ਤੁਹਾਡੇ ਕੋਲ ਮੀਡੀਆ ਸੀਗਾ, ਉਹਨੂੰ ਤੇ ਰਿਪਲਾਈ ਇੰਨਾ ਜਾਂਦਾ ਵੀ ਮੁੜ ਕੇ ਪੰਜਾਬ ਵਿੱਚ ਉੱਠਣ ਵਾਲਾ ਗਾਇਕ ਸੌ ਵਾਰ ਸੋਚਦਾ ਵੀ ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਪੈਰਲਲ ਕਿਸੇ ਹੋਰ ਬੰਦੇ ਨੂੰ ਨਹੀਂ ਰੱਖ ਸਕਦੇ। ਰੱਖਿਆ ਨਾ ਬਾਬੇ ਨਾਨਕ ਨੇ ਸੁੱਖ ਰੱਖੀਆਂ, ਮਤਲਬ ਬਾਬਾ ਨਾਨਕ ਆਹ ਸੁੱਖ ਰੱਖਦਾ ਆ ਵੀ ਮੁੱਛ ਰੱਖੀ ਆ ਗੱਲੀ। ਹਰਦੂ ਲਾਹਨਤਾਂ ਉਹਨਾਂ ਗਾਇਕਾਂ ਦੇ ਜਿਹੜੇ ਲੋਕ ਕਹਿੰਦੇ ਨੇ ਵੀ ਲਓ ਜੀ ਅਸੀਂ ਮੁੱਛ ਰੱਖ ਲਈ ਤੇ ਕੰਮ ਬਣ ਗਿਆ। ਨਹੀਂ ਭਲਿਓ, ਦਸਤਾਰ ਵੀ ਆ ਤੁਹਾਡੇ ਲਈ, ਤੁਸੀਂ ਸੁਣਿਆ ਹੋਣਾ ਜੀ ਸਾਰਿਆਂ ਨੇ। ਸੋ ਕਾਰਨ ਕੀ ਆ ਵੀ ਅਸੀਂ ਬੈਠੇ ਹੋਏ ਆ ਅੱਜ? ਸੰਖੇਪ ਜੀ ਬੇਨਤੀ ਕਰਾਂ, ਰਾਗ ਰਾਗਨੀ ਡਿੰਬ ਹੋਏ ਬੈਠਾ ਤੇ ਮਨ ਰੇ ਸਰਿਓ ਨਾ ਇੱਕ ਭਲਿਆ। ਜਿਹੜਾ ਕੰਮ ਕਰਨ ਵਾਲਾ ਸੀਗਾ ਨਾ, ਉਹ ਬੈਠਿਆਂ ਨਹੀਂ ਹੋਣ ਵਾਲਾ।